ਪੰਦਰਾਂ ਸਾਲਾਂ ਬਾਅਦ ਕਰਮੇ ਦੇ ਘਰ ਧੀ ਹੋਈ। ਨਾਲ ਦੀ ਨੇ ਕਹਿਣਾ, ਜੇ ਰੱਬ ਨੇ ਇੱਕੋ ਦੇਣਾ ਸੀ ਤਾਂ ਪੁੱਤ ਦੇ ਦਿੰਦਾ ਤੇ ਉਹ ਵੀ ਜਦੋਂ ਜਵਾਨੀ ਢਲ ਗਈ। ਕਰਮੇ ਨੇ ਮੁਸਕਰਾ ਕੇ ਕਹਿਣਾ, ਜ਼ਮਾਨਾ ਬਦਲ ਗਿਆ ਏ, ਕੀ ਧੀ ਕੀ ਪੁੱਤ, ਉਹ ਜਾਣੇ। ਸਰਬੋ ਥੋੜ੍ਹੀ ਵੱਡੀ ਹੋਈ, ਸਕੂਲ ਜਾਣ ਲੱਗੀ। ਜ਼ਮਾਨਾ ਬੜੀ ਜਲਦੀ ਮੋੜ ਖਾ ਗਿਆ ਏ। ਬੱਚੇ ਹੁਣ ਜਲਦੀ ਵੱਡੇ ਹੋਣ ਲੱਗ ਪਏ। ਜਿਹੜੀਆਂ ਗੱਲਾਂ ਘਰਦੇ ਸੋਚ ਵੀ ਨਹੀਂ ਸਕਦੇ, ਉਹ ਬੱਚੇ ਕਰ ਲੈਂਦੇ ਨੇ। ਸਰਬੋ ਵੀ ਇਸੇ ਯੁੱਗ ਵਿੱਚ ਜਵਾਨ ਹੋਈ। ਪੱਛਮੀ ਢਾਂਚਾ ਪੂਰੀ ਤਰ੍ਹਾਂ ਹਾਵੀ। ਜਿਸ ਨੇ ਕੁਝ ਨਾ ਵੇਖਿਆ ਹੋਵੇ, ਉਸ ਲਈ ਨਿੱਕੀ ਜਿਹੀ ਟਿੱਬੀ ਵੀ ਪਹਾੜ ਹੁੰਦੀ ਹੈ। ਸਰਬੋ ਅਜੇ ਬਾਰ੍ਹਵੀਂ ਕਲਾਸ ਵਿੱਚ ਹੀ ਸੀ ਕਿ ਇੱਕ ਮੁੰਡੇ ਨੇ ਸਰਬੋ ਵਿੱਚ ਦਿਲਚਸਪੀ ਲੈਣੀ ਸ਼ੁਰੂ ਕਰ ਦਿੱਤੀ। ਸਰਬੋ ਦੀ ਦਿਲਚਸਪੀ ਵੀ ਉਸ ਮੁੰਡੇ ਵੱਲ ਵਧਣ ਲੱਗੀ। ਫਰਵਰੀ ਦਾ ਮਹੀਨਾ ਸੀ। ਉਸ ਮੁੰਡੇ ਨੇ ਕਦੇ ਫੁੱਲ ਲਿਆ ਦੇਣਾ, ਕਦੇ ਚਾਕਲੇਟ। ਉਹੀ ਗੱਲ, ਜਿਹਨੇ ਕੁਝ ਨਾ ਦੇਖਿਆ ਹੋਵੇ, ਉਸ ਦੇ ਲਈ ਨਿੱਕੀ ਜਿਹੀ ਟਿੱਬੀ ਵੀ ਪਹਾੜ ਹੁੰਦੀ ਹੈ। ਉਸ ਨੇ ਘਰੇ ਝੂਠ ਬੋਲਣਾ ਸ਼ੁਰੂ ਕਰ ਦਿੱਤਾ ਕਿ ਟਿਊਸ਼ਨ ਜਾ ਰਹੀ ਹਾਂ, ਪਰ ਉਸ ਮੁੰਡੇ ਨੂੰ ਮਿਲਣ ਚਲੇ ਜਾਇਆ ਕਰਨਾ। ਕਦੇ ਬਹਾਨਾ ਮਾਰ ਕੇ ਸਕੂਲੋਂ ਉਸ ਮੁੰਡੇ ਨੂੰ ਮਿਲਣ ਚਲੇ ਜਾਇਆ ਕਰਨਾ। ਘਰੋਂ ਵਰਦੀ ਵਿੱਚ ਜਾਣਾ, ਰਾਹ ਵਿੱਚ ਕੱਪੜੇ ਬਦਲ ਕੇ ਉਸ ਮੁੰਡੇ ਨਾਲ ਚਲੇ ਜਾਣਾ। ਸਰਬੋ ਨੂੰ ਲੱਗਣਾ ਦੁਨੀਆ 'ਤੇ ਤਾਂ ਉਹੀ ਆਈ ਆ। ਦਿਨ ਇੰਨੇ ਵਧੀਆ ਲੰਘਣ ਲੱਗੇ। ਇੱਕ ਦਿਨ ਮੁੰਡੇ ਨੇ ਹੋਟਲ ਵਿੱਚ ਜਾਣ ਲਈ ਕਿਹਾ। ਕਿਹਾ ਕਿ ਅੱਜ ਬਹੁਤ ਖਾਸ ਦਿਨ ਆ, ਆਪਣੇ ਪਿਆਰ ਦਾ ਇਜ਼ਹਾਰ ਕਰਨਾ, ਕੁਝ ਗਿਫਟ ਵੀ ਦੇਣੇ ਆ। ਪਹਿਲਾਂ ਮੁੰਡਿਆਂ ਦੀ ਜ਼ੁਬਾਨ ਏਦਾਂ ਹੀ ਹੁੰਦੀ ਆ। ਮੁੰਡੇ ਆਪਣਾ ਲੈਵਲ ਸੁੱਟ ਦੇਣ ਤਾਂ ਜਿੰਨੀਆਂ ਮਰਜ਼ੀ ਕੁੜੀਆਂ ਨੂੰ ਪਹਾੜ ਬਣ ਦਿਸ ਜਾਣ। ਗੱਲਾਂ ਨਾਲ ਰਿਝਾਉਣਾ ਹੋਵੇ, ਕਿੰਨੀਆਂ ਹੀ ਮਿੱਠੀਆਂ-ਮਿੱਠੀਆਂ ਗੱਲਾਂ ਸੁਣਾ ਦੇਣ। ਪਰ ਉਹ ਸਿਰਫ਼ ਪਹਿਲਾਂ ਹੀ ਹੁੰਦਾ ਹੈ, ਬਾਅਦ ਵਿੱਚ ਉਵੇਂ ਜਿਵੇਂ ਲੀਡਰ ਵੋਟਾਂ ਤੋਂ ਬਾਅਦ ਮੂੰਹ ਮੋੜਦੇ ਨੇ। ਸਰਬੋ ਨੂੰ ਗਿਫਟ ਵਧੀਆ ਲੱਗਦੇ ਸੀ, ਪੰਜਾਹ-ਪੰਜਾਹ ਦੇ, ਸੌ-ਸੌ ਦੇ। ਉਹ ਗਿਫਟ ਉਸਨੂੰ ਮਾਂ-ਬਾਪ ਦੇ ਸੁਪਨਿਆਂ ਤੋਂ ਵੱਡੇ ਦਿਸੇ। ਉਹ ਹੋਟਲ ਵਿੱਚ ਜਾਣ ਲੱਗੀ, ਵਾਰ-ਵਾਰ ਜਾਣ ਲੱਗੀ। ਇੱਕ ਦਿਨ ਕੁਦਰਤ ਵਰਤ ਗਈ। ਸਰਬੋ ਦੇ ਢਿੱਡ ਵਿੱਚ ਇੱਕ ਜੀਅ ਪਲਪ ਗਿਆ। ਜਵਾਨ ਹੋ ਜਾਣ ਤੋਂ ਬਾਅਦ ਮੁੰਡੇ-ਕੁੜੀਆਂ ਦਾ ਇੱਕ ਦੂਜੇ ਵੱਲ ਆਕਰਸ਼ਣ ਹੋ ਜਾਣਾ ਕੁਦਰਤ ਦਾ ਇੱਕ ਮਕਸਦ, ਸ੍ਰਿਸ਼ਟੀ ਦੀ ਰਚਨਾ ਹੀ ਆ। ਉਸ ਨੇ ਮੁੰਡੇ ਨੂੰ ਫ਼ੋਨ ਕਰਕੇ ਦੱਸਿਆ। ਉਸ ਨੇ ਆਖਿਆ, ਐਵੇਂ ਕਰ, ਓਦਾਂ ਕਰ, ਫਲਾਣੀ ਗੋਲੀ ਖਾ, ਪਰ ਮੈਨੂੰ ਫ਼ੋਨ ਨਾ ਕਰ। ਕੱਲੀ ਪੈ ਗਈ, ਰੋਣ ਲੱਗੀ। ਮਾਂ ਨੂੰ ਪਤਾ ਲੱਗਿਆ, ਮਾਂ ਨੇ ਕੁੱਟੀ। ਪਿਓ ਨੂੰ ਲੱਗੇ ਧਰਤੀ ਵੇਲ੍ਹ ਦੇ ਦੇਵੇ, ਮੈਂ ਉਸ ਵਿੱਚ ਸਮਾ ਜਾਵਾਂ। ਪਿਓ ਅੰਦਰ ਵੜ ਕੇ ਰੋਣ ਲੱਗਿਆ, ਕੋਸਣ ਲੱਗਿਆ ਰੱਬ ਨੂੰ ਤੇ ਨਾਲ ਦੀ ਨੂੰ ਕਿ ਏਦੂੰ ਤਾਂ ਤੂੰ ਬਾਂਝ ਹੀ ਰਹਿ ਜਾਂਦੀ, ਆਹ ਕਲੰਕ ਤਾਂ ਨਾ ਲੱਗਦਾ। ਮੁੰਡਾ ਹੁੰਦਾ, ਜੁੱਤੀਆਂ ਮਾਰਦਾ, ਘਰੋਂ ਕੱਢ ਦਿੰਦਾ। ਇਸ ਦਾ ਕੀ ਕਰਾਂ? ਸਰਬੋ ਰੋਣ ਲੱਗੀ, ਬਾਪੂ ਦੀਆਂ ਲੱਤਾਂ ਨੂੰ ਚਿੰਬੜਨ ਲੱਗੀ। ਉਸ ਦੀਆਂ ਅੱਖਾਂ ਖੁੱਲ੍ਹ ਗਈਆਂ ਕਿ ਮਾਂ-ਬਾਪ ਤੋਂ ਬਿਨਾਂ ਕੋਈ ਨਹੀਂ ਹੁੰਦਾ, ਪਰ ਹੁਣ ਬਹੁਤ ਦੇਰ ਹੋ ਚੁੱਕੀ ਸੀ। ਕਰਮੇ ਨੇ ਆਖਿਆ, ਕੋਈ ਨੀਂ, ਪਾਣੀ ਪੀ। ਸਰਬੋ ਨੂੰ ਲੱਗਿਆ ਖ਼ੌਰੇ ਸਭ ਠੀਕ ਹੋ ਜਾਣਾ, ਪਰ ਥੋੜ੍ਹੀ ਦੇਰ ਬਾਅਦ ਸਰਬੋ ਦੇ ਮੂੰਹੋਂ ਝੱਗ ਜਿਹੀ ਆਉਣ ਲੱਗੀ, ਜਿਵੇਂ ਕੁਝ ਹੋ ਗਿਆ ਹੋਵੇ। ਜ਼ਹਿਰ ਦੀ ਸ਼ੀਸ਼ੀ ਕਰਮੇ ਨੇ ਪਹਿਲਾਂ ਹੀ ਟੋਆ ਪੁੱਟ ਕੇ ਦੱਬ ਦਿੱਤੀ ਸੀ। ਹੁਣ ਆਪਣੀ ਪੱਗ ਸੰਭਾਲਣ ਦੀ ਕੋਸ਼ਿਸ਼ ਕਰ ਰਿਹਾ ਸੀ, ਜੋ ਸਰਬੋ ਨੂੰ ਦਿੱਤੀ ਸੀ ਕਿ ਪੁੱਤ ਦਾਗ ਨਾ ਲੱਗੇ। ਹੁਣ ਉਸ ਪੱਗ ਨੂੰ ਆਪ ਸਾਂਭਣ ਦੀ ਕੋਸ਼ਿਸ਼ ਕਰ ਰਿਹਾ ਸੀ।
ਕਰਮੇ ਨੇ ਰੌਲਾ ਪਾ ਦਿੱਤਾ ਕਿ ਸਰਬੋ ਦੇ ਸੱਪ ਲੜ ਗਿਆ। ਫੁੱਟ-ਫੁੱਟ ਕੇ ਰੋਏ ਦੋਏ ਜੀਅ। ਲੋਕਾਂ ਨੂੰ ਲੱਗਿਆ ਤੁਰ ਗਈ ਧੀ ਨੂੰ ਰੋਂਦਿਆਂ, ਕਿਸ ਨੂੰ ਦੱਸਣ ਕੀ ਲੇਖਾਂ ਨੂੰ ਰੋਂਦੇ ਆ। ਕੁੜੀਆਂ ਨੂੰ ਬੇਨਤੀ ਆ, ਮੁੰਡੇ ਤਾਂ ਲੈਵਲ ਸੁੱਟ ਕੇ ਵੀ ਜੀਅ ਸਕਦੇ ਆ, ਕੋਈ ਨਸ਼ੇੜੀ ਬਣ ਜੇਗਾ, ਕੋਈ ਬਦਮਾਸ਼, ਤੁਹਾਡੇ ਕੋਲ ਕੀ ਰਾਹ ਹੈ। ਇਸ ਗੱਲ ਵਿੱਚ ਕੁੜੀਆਂ ਦੀ ਖ਼ਿਲਾਫ਼ਤ ਨਹੀਂ, ਗੱਲ ਉਸ ਰੋਲ ਦੀ ਹੋ ਰਹੀ ਹੈ ਜੋ ਧੀਆਂ ਬਹੁਤ ਸੋਹਣਾ ਨਿਭਾ ਕੇ ਇੱਕ ਬਹੁਤ ਸੋਹਣਾ ਸਮਾਜ ਸਿਰਜ ਸਕਦੀਆਂ ਹਨ। ਪਰ ਮਾਡਰਨ ਸਮਾਜ ਹੋਣ ਦੇ ਬਾਵਜੂਦ ਵੀ ਉਹ ਟਿੱਬੀ ਨੂੰ ਪਹਾੜ ਸਮਝ ਲੈਂਦੀਆਂ। ਇਹ ਗੱਲ ਬਹੁਤੀਆਂ ਕੁੜੀਆਂ ਲਈ ਹੈ ਤੇ ਨਹੀਂ ਵੀ।